ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਦੇ ਜ਼ਿੰਦਾ ਸਾਮਰਥੀ ਨਾਮ ਵਿੱਚ ਆਪ ਸਭਨਾਂ ਨੂੰ, ਜੋ ਵੀ ਦੇਖ ਰਹੇ ਨੇ, ਸੁਣ ਰਹੇ ਨੇਗੇ, ਇੱਕ ਵਾਰੀ ਫੇਰ ਜੈ ਮਸੀਹ ਦੀ ਸਲਾਮ, ਸ਼ਾਲੋਮ ਬੋਲਦੇ ਹਾਂ। ਔਰ ਆਓ ਅਸੀਂ ਛੋਟੀ ਜਿਹੀ ਪ੍ਰਾਰਥਨਾ ਕਰਾਂਗੇ। ਮਹਾਨ ਪਰਮੇਸ਼ਰ, ਧੰਨਵਾਦ ਸ਼ੁਕਰ ਕਰਦੇ ਹਾਂ ਪ੍ਰਭੂ, ਸਾਰਾ ਕੰਟਰੋਲ ਤੁਹਾਡੇ ਹੱਥਾਂ ਵਿੱਚ ਦੇ ਦਿੰਦੇ ਹਾਂ ਪਿਤਾ। ਜੋ ਵੀ ਬੋਲਿਆ ਜਾਏ, ਸੁਣਿਆ ਜਾਏ ਪਿਤਾ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਉਹ ਸਭ ਦੇਖਣ ਵਾਲਿਆਂ ਨੂੰ ਤੇਰੀ ਆਸ਼ੀਸ਼, ਤੇਰੀ ਬਰਕਤ ਹਾਸਲ ਹੋਏ ਪਿਤਾ। ਇਹਨਾਂ ਵਚਨਾਂ ਦੀ ਸਾਮਰਥ ਨੂੰ ਮੈਂ ਪ੍ਰਭੂ ਯੀਸ਼ੂ ਇੱਕ ਇੱਕ ਦੇ ਜੀਵਨ ਚ ਰਿਲੀਜ਼ ਕਰਦਾ ਹਾਂ। ਤੇਰੇ ਨਾਮ ਨੂੰ ਮਹਿਮਾ ਮਿਲੇ, ਤੇਰਾ ਜਲਾਲ ਹੋਵੇ। ਧੰਨਵਾਦ ਦੇ ਨਾਲ ਸਾਡੇ ਉଦ୍ਧਾਰਕਰਤਾ ਮਸੀਹ ਯੀਸ਼ੂ ਦੇ ਨਾਂ ਚ ਮੰਗਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਭ ਜਣਿਆਂ ਨੇ ਟਾਈਟਲ ਦੇ ਵਿੱਚ ਦੇਖਿਆ ਹੈ ਕਿ ਸਲੀਬੀ ਜੀਵਨ, ਜਾਂ ਅਸੀਂ ਕਹਿ ਦਈਏ ਕਿ ਮਸੀਹ ਜੀਵਨ, ਔਰ ਮਸੀਹ ਜੀਵਨ ਜਾਂ ਸਲੀਬੀ ਜੀਵਨ ਪ੍ਰਭੂ ਯੀਸ਼ੂ ਮਸੀਹ ਨੇ ਡਾਇਰੈਕਟ ਆਪਣੇ ਲੋਕਾਂ ਨੂੰ ਜੀਵਨ ਬਤੀਤ ਕਰਨ ਦੇ ਲਈ ਕਿਹਾ ਹੈ। ਔਰ ਪਰਮੇਸ਼ਵਰ ਦਾ ਵਚਨ ਜੋ ਜ਼ਿੰਦਾ ਕਲਾਮ ਹੈ, ਜੋ ਸਾਡੇ ਨਾਲ ਗੱਲਾਂ ਕਰਦਾ ਹੈ, ਉਹ ਅੱਜ ਵੀ ਸਾਨੂੰ ਉਸੇ ਤਰ੍ਹਾਂ ਹੀ ਗੱਲਾਂ ਕਰਦਾ ਹੈ। ਪਰੰਤੂ ਜੋ ਅੱਜ ਦਾ ਸਮਾਂ ਚੱਲ ਰਿਹਾ ਹੈ, ਉਹ ਫਾਰਮੈਲਿਟੀਆਂ ਵਾਲਾ ਸਮਾਂ ਜ਼ਿਆਦਾ ਰਹਿ ਗਿਆ ਔਰ ਇੱਕ ਜੀਵਨ ਨੂੰ ਬਤੀਤ ਕਰਨ ਵਾਲਾ ਸਮਾਂ ਜਿਹੜਾ ਹੈ, ਜੋ ਮਸੀਹ ਜੀਵਨ ਹੈ, ਉਸ ਨੂੰ ਬਤੀਤ ਕਰਨ ਵਾਲਾ ਸਮਾਂ ਜਿਹੜਾ ਹੈ, ਉਹ 'ਚ ਦੇਖਿਆ ਜਾ ਰਿਹਾ ਕਿ ਇਹ ਬਹੁਤ ਘੱਟ ਹੈ। ਅੱਜ ਲੋਕ ਜੋ ਅੱਜ ਕੱਲ੍ਹ ਦਿਨ ਚੱਲ ਰਹੇ ਨੇਗੇ, ਉਹਨਾਂ ਦਿਨਾਂ ਨੂੰ ਬਹੁਤ ਲੋਕ ਉਤਸ਼ਾਹ ਦੇ ਨਾਲ ਮਨਾਉਂਦੇ ਨੇ, ਪਰ ਬਹੁਤ ਸਾਰੇ ਲੋਕ ਉਹਦੇ ਵਿੱਚ ਸਮਰਪਣ ਨਾਲ ਨਹੀਂ ਚੱਲਦੇ ਹੈਗੇ। ਬਹੁਤ ਸਾਰੇ ਲੋਕ ਕੁਝ ਦਿਨਾਂ ਨੂੰ ਜਾਂ ਕੁਝ ਮਹੀਨਿਆਂ ਨੂੰ ਅਹਿਮੀਅਤ ਦਿੰਦੇ ਨੇਗੇ, ਪਰ ਕੁਝ ਲੋਕ ਕੁਝ ਸਾਰੇ ਦਿਨ ਇੱਕੋ ਜਿਹਾ ਨੂੰ ਹੀ ਮੰਨਦੇ ਨੇ। ਇਸ ਤਰ੍ਹਾਂ ਰੋਮੀਆਂ ਦੀ ਪੱਤਰੀ 11 14 ਅਧਿਆਇ ਦੇ ਵਿੱਚ ਲਿਖ ਕੇ ਦਿੱਤਾ ਹੈ, ਕੋਈ ਇੱਕ ਦਿਨ ਨੂੰ ਦੂਸਰੇ ਦਿਨਾਂ ਦੇ ਨਾਲੋਂ ਜ਼ਿਆਦਾ ਮਹੱਤਵ ਦਿੰਦਾ ਹੈ ਔਰ ਕੋਈ ਇੱਕ ਦਿਨ ਨੂੰ ਸਾਰੇ ਦਿਨਾਂ ਨੂੰ ਇੱਕ ਜੈਸਾ ਹੀ ਮੰਨਦਾ ਹੈ। ਤਾਂ ਅਸੀਂ ਸਭ ਸਾਰੇ ਦਿਨਾਂ ਨੂੰ ਇੱਕ ਜੈਸਾ ਹੀ ਮੰਨਦੇ ਹਾਂ, ਪਰ ਕਿਉਂਕਿ ਲੋਕ ਅੱਜ ਕੱਲ੍ਹ ਜ਼ਿਆਦਾ ਇਹਨਾਂ ਚੀਜ਼ਾਂ ਨੂੰ, ਇਸ ਸਮੇਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਨੇ ਮਸੀਹ ਲੋਕ, ਇਸ ਕਰਕੇ ਅਸੀਂ ਇਸ ਦੇ ਉੱਤੇ ਵੀਡੀਓ ਬਣਾ ਰਹੇ ਹਾਂ ਕਿ ਅਸਲ ਮਸੀਹ ਜੀਵਨ ਕੀ ਹੈ। ਜਦੋਂ ਅਸੀਂ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚੋਂ ਪੜ੍ਹਦੇ ਹਾਂ, ਲੂਕਾ ਦੀ ਇੰਜੀਲ ਉਹਦਾ 14 ਅਧਿਆਇ ਔਰ ਉਹਦਾ 25 ਔਰ 27 ਵਚਨ ਤੋਂ, 25 ਤੋਂ ਲੈ ਕੇ 27 ਤੱਕ ਅਸੀਂ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚੋਂ ਪੜ੍ਹਾਂਗੇ ਕਿ ਖੁਦਾ ਦਾ ਵਚਨ ਸਾਨੂੰ ਕੀ ਕਹਿੰਦਾ ਹੈ। ਇੱਥੇ ਕਿਹਾ ਕਿ ਵੱਡੀ ਭੀੜ ਯਿਸੂ ਦੇ ਨਾਲ ਚਲੀ ਜਾਂਦੀ ਸੀ ਅਤੇ ਉਸ ਨੇ ਮੁੜ ਕੇ ਉਹਨਾਂ ਨੂੰ ਆਖਿਆ, ਜੇ ਕੋਈ ਮੇਰੇ ਕੋਲ ਆਵੇ ਅਤੇ ਆਪਣੇ ਪਿਓ, ਮਾਂ, ਤੀਵੀਂ, ਬਾਲ ਬੱਚੇ, ਭਾਈਆਂ, ਭੈਣਾਂ ਨਾਲ ਸਗੋਂ ਆਪਣੀ ਜਾਨ ਨਾਲ ਵੀ ਵੈਰ ਨਾ ਰੱਖੇ ਤਾਂ ਉਹ ਮੇਰਾ ਚੇਲਾ ਨਹੀਂ ਹੋ ਸਕਦਾ।
ਜੋ ਕੋਈ ਆਪਣੀ ਸਲੀਬ ਚੁੱਕ ਕੇ ਮੇਰੇ ਮਗਰ ਨਾ ਆਵੇ, ਮੇਰਾ ਚੇਲਾ ਨਹੀਂ ਹੋ ਸਕਦਾ। ਤਾਂ ਯਿਸੂ ਮਸੀਹ ਇੱਥੇ ਪੂਰੀ ਭੀੜ ਨੂੰ ਅਲੱਗ ਕਰਨ ਦੇ ਲਈ ਆਪਣੇ ਲੋਕਾਂ ਦੇ ਵਿੱਚੋਂ ਇੱਕ ਗੱਲ ਕਰਨ ਦਾ ਫੈਸਲਾ ਦਿੰਦਾ ਹੈ। ਫੈਸਲਾ ਕੀ ਕਹਿ ਰਿਹਾ ਹੈ? ਕਹਿੰਦਾ ਕਿ ਤੁਸੀਂ ਅਗਰ ਮੇਰੇ ਚੇਲੇ ਬਣਨਾ ਹੈ, ਅਗਰ ਤੁਸੀਂ ਮੇਰੇ ਪਿੱਛੇ ਚੱਲਣਾ ਹੈ, ਤਾਂ ਤੁਸੀਂ ਆਪਣੀ ਸਲੀਬ ਉਠਾਓ। ਆਪਣੇ ਮਾਂ-ਬਾਪ, ਭਾਈ ਭੈਣ, ਜਿੰਨੇ ਵੀ, ਕੋਈ ਵੀ ਰਿਸ਼ਤੇਦਾਰ ਕੁਛ ਵੀ ਹੈ, ਤਾਂ ਉਹਨੂੰ ਮੇਰੇ ਤੋਂ ਵੱਧ ਤੁਸੀਂ ਅਹਿਮੀਅਤ ਨਹੀਂ ਦੇਣੀ, ਕਿਉਂਕਿ ਅਗਰ ਤੁਸੀਂ ਤੋਂ ਵੱਧ ਇਹਨਾਂ ਨੂੰ ਅਹਿਮੀਅਤ ਦਿੰਦੇ ਹੋ ਤਾਂ ਫਿਰ ਤੁਸੀਂ ਮੇਰੇ ਯੋਗ ਨਹੀਂ ਹੈਗੇ। ਯਿਸੂ ਮਸੀਹ, ਅੱਜ ਵੀ ਬਹੁਤ ਸਾਰੀਆਂ ਭੀੜਾਂ ਇਸ ਚੀਜ਼ ਨੂੰ ਲੈ ਕੇ ਚੱਲ ਰਹੀਆਂ ਨੇ। ਯਿਸੂ ਕੋਲੇ ਅੱਜ ਬਹੁਤ ਸਾਰੀਆਂ ਭੀੜਾਂ ਆ ਰਹੀਆਂ ਨੇਗੀਆਂ, ਪਰ ਪਰਮੇਸ਼ਵਰ ਦਾ ਵਚਨ ਸਾਫ਼ ਤੌਰ ਤੇ ਯਿਸੂ ਮਸੀਹ ਬੁਲਾ ਰਿਹਾ ਹੈ ਅੱਜ ਵੀ, ਅੱਜ ਵੀ ਉਸੇ ਤਰ੍ਹਾਂ ਬੁਲਾ ਰਿਹਾ ਜਿਸ ਤਰ੍ਹਾਂ ਪਹਿਲਾਂ ਉਸ ਸਮੇਂ ਦੇ ਵਿੱਚ ਵੀ ਬਹੁਤ ਸਾਰੇ ਲੋਕ, ਜ਼ਿਆਦਾਤਰ ਲੋਕ ਸੀ ਜਿਹੜੇ ਉਹ ਸਿਰਫ ਤੇ ਸਿਰਫ ਚੰਗਿਆਈ ਦੇ ਲਈ ਆਉਂਦੇ ਸੀ ਜਾਂ ਕੁਝ ਗਲਤੀਆਂ ਕੱਢਣ ਦੇ ਲਈ ਆਉਂਦੇ ਸੀਗੇ ਜਾਂ ਕੁਝ ਖਾਣ ਦੇ ਲਈ ਆਉਂਦੇ ਸੀ। ਪਰ ਅੱਜ ਜੋ ਸਮਾਂ ਹੈ, ਅੱਜ ਵੀ ਇਸੇ ਤਰ੍ਹਾਂ ਹੀ ਲੋਕ ਆ ਰਹੇ ਨੇਗੇ। ਕੁਝ ਗਲਤੀਆਂ ਦੇ ਲਈ ਆਉਂਦੇ ਨੇ ਕੱਢਣ ਦੇ ਲਈ, ਕੁਝ ਖਾਣ ਦੇ ਲਈ ਆਉਂਦੇ ਨੇਗੇ, ਪਰ ਕੁਝ ਚੰਗੇ ਹੋਣ ਦੇ ਲਈ ਆ ਰਹੇ ਨੇਗੇ। ਪਰ ਪਰਮੇਸ਼ਵਰ ਦਾ ਵਚਨ ਉਹਨਾਂ ਸਭਨਾਂ ਲੋਕਾਂ ਨੂੰ ਅੱਜ ਵੀ ਇਹ ਗੱਲ ਸਪਸ਼ਟ ਰੂਪ ਦੇ ਵਿੱਚ ਯਿਸੂ ਮਸੀਹ ਕਹਿ ਰਿਹਾ ਹੈ, ਕਹਿੰਦਾ ਕਿ ਜੇ ਕੋਈ ਕਿਸੇ ਦਾ ਇਨਕਾਰ ਕਰਕੇ ਆਪਣੀ ਜਾਨ ਨੂੰ ਵੀ ਅਗਰ ਉਹ ਪਰਮੇਸ਼ਵਰ ਤੋਂ ਵੱਧ ਪ੍ਰੇਮ ਕਰਦਾ ਤਾਂ ਉਹ ਪਰਮੇਸ਼ਵਰ ਦੇ ਯੋਗ ਨਹੀਂ ਹੋ ਸਕਦਾ, ਉਹ ਮੇਰਾ ਚੇਲਾ ਨਹੀਂ ਹੋ ਸਕਦਾ। ਚੇਲਾ ਕੌਣ ਹੈ? ਜੋ ਪਰਮੇਸ਼ਵਰ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਬਲੀਦਾਨ ਦੇਣ ਦੇ ਲਈ ਵੀ ਤਿਆਰ ਕਰਨ ਦੇ ਲਈ ਤਿਆਰ ਹੋ ਜਾਏ। ਅਗਰ ਉਹ ਬਲੀਦਾਨ ਦੇ ਲਈ ਵੀ ਤਿਆਰ ਹੋ ਜਾਂਦਾ ਹੈ ਤਾਂ ਉਹ ਯਿਸੂ ਮਸੀਹ ਦਾ ਚੇਲਾ ਹੈ, ਉਹ ਯਿਸੂ ਮਸੀਹ ਦੀ ਕਲੀਸਿਯਾ ਹੈ, ਉਹ ਯਿਸੂ ਮਸੀਹ ਦਾ ਉਹ ਇਨਸਾਨ ਹੈ ਜਿਸ ਨੂੰ ਪਰਮੇਸ਼ਵਰ ਨੇ ਚੁਣਿਆ ਹੈ। ਸੱਚਮੁੱਚ ਵਚਨ ਦੱਸਦਾ, ਸੱਦੇ ਹੋਏ ਬਹੁਤ ਨੇ ਪਰ ਚੁਣੇ ਹੋਏ ਬਹੁਤ ਘੱਟ ਨੇ। ਸਵਰਗ ਦੇ ਰਾਜ ਦੇ ਵਿੱਚ ਹਰੇਕ ਕੋਈ ਨਹੀਂ ਜਾਵੇਗਾ, ਪਰਮੇਸ਼ਵਰ ਉਹਨਾਂ ਨੂੰ ਲੈ ਕੇ ਜਾਏਗਾ ਜੋ ਆਪਣੇ ਆਪ ਨੂੰ ਚੁਣੇ ਹੋਏ ਦੀ ਲਿਸਟ 'ਚ ਲੈ ਕੇ ਆਉਂਦੇ, ਜੋ ਇੱਕ ਆਪਣੇ ਆਪ ਨੂੰ ਕੁਰਬਾਨੀ ਦੇਣ ਦੇ ਲਈ ਤਿਆਰ ਕਰਨ ਦੇ ਲਈ ਤਿਆਰ ਨੇ, ਜੋ ਕੁਰਬਾਨੀ ਦੇਣ ਦੇ ਲਈ ਤਿਆਰ ਨੇ। ਕੁਰਬਾਨੀ ਕਿਸ ਤਰ੍ਹਾਂ ਦੀ? ਆਪਣੀ ਇੱਛਾਵਾਂ ਦੀ, ਆਪਣੀ ਗੱਲਾਂ ਦੀ। ਯਿਸੂ ਮਸੀਹ ਨੇ ਇਸੇ ਤਰ੍ਹਾਂ ਦਾ ਮਾਰਗ ਆਪਣੇ ਲੋਕਾਂ ਨੂੰ ਦਿੱਤਾ ਕਿ ਜਿਸ ਤਰ੍ਹਾਂ ਮੈਂ ਆਪਣੇ ਪਿਤਾ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਇਸ ਧਰਤੀ ਤੇ ਆਇਆ। ਪਿਤਾ ਦੀ ਇੱਛਾ ਨੂੰ ਅਸੀਂ ਜਾਣਦੇ ਹਾਂ, ਯਿਸੂ ਮਸੀਹ ਸਿਰਫ ਇੱਥੇ ਲੋਕਾਂ ਨੂੰ ਚੰਗਾ ਕਰਨ ਦੇ ਲਈ ਨਹੀਂ ਸੀ ਆਇਆ ਧਰਤੀ ਦੇ ਉੱਤੇ। ਹਾਲੇਲੂਇਆ। ਯਿਸੂ ਮਸੀਹ ਸਿਰਫ ਚੰਗਾ ਕਰਨ ਦੇ ਲਈ ਨਹੀਂ ਸੀ ਆਇਆ, ਉਹ ਆਤਮਿਕ ਰੂਪ ਦੇ ਵਿੱਚ ਚੰਗਿਆ ਕਰਨ ਦੇ ਲਈ ਆਇਆ ਸੀ ਔਰ ਆਤਮਿਕ ਰੂਪ ਦੇ ਵਿੱਚ ਪਾਪ ਦੇ ਵਿੱਚੋਂ ਆਜ਼ਾਦ ਕਰਨ ਦੇ ਲਈ ਆਇਆ ਸੀ। ਇਸੇ ਕਰਕੇ ਅਸੀਂ ਸਭ ਜਿੰਨੇ ਉਸ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਅਸੀਂ ਸਾਰੇ ਪਾਪ ਬੰਧਨਾਂ ਤੋਂ, ਸ਼ਰਾਪਾਂ ਤੋਂ ਆਜ਼ਾਦ ਹੋ ਜਾਂਦੇ ਹਾਂ। ਹਾਲੇਲੂਇਆ। ਜੋ ਆਦਮ ਤੇ ਹਵਾ ਦੇ ਦੁਆਰਾ ਇਸ ਧਰਤੀ ਦੇ ਉੱਤੇ ਪਾਪ ਆਇਆ ਔਰ ਜਿਹੜਾ ਪਾਪ ਸਿਰਫ ਧਰਤੀ ਤੱਕ ਹੀ ਇਨਸਾਨ ਨੂੰ ਬੰਨਿਆ ਹੋਇਆ ਸੀ, ਜਿਹਨੇ ਉਹ ਸਵਰਗ ਤੱਕ ਦੀਆਂ ਗੱਲਾਂ ਨੂੰ ਨਹੀਂ ਸੀ ਸਮਝ ਸਕਦਾ, ਨਾ ਹੀ ਉੱਥੇ ਜਾ ਸਕਦਾ ਸੀ। ਪਰ ਜਦੋਂ ਯਿਸੂ ਮਸੀਹ ਆਇਆ, ਉਸਨੇ ਆਪਣੇ ਪਿਤਾ ਦੀ ਇੱਛਾ ਨੂੰ ਪੂਰਾ ਕਰਿਆ, ਉਹਨੇ ਉਸ ਸਲੀਬ ਦਾ ਰਸਤਾ ਤੈਅ ਕਰਿਆ। ਜੋ ਸਲੀਬ ਦਾ ਰਸਤਾ, ਜੋ ਸਲੀਬ ਇੱਛਾ ਉਹ ਪਿਤਾ ਦੀ ਸੀ, ਉਸ ਪੁੱਤਰ ਨੇ ਆਪਣੇ ਜੀਵਨ ਦੇ ਵਿੱਚ ਪੂਰੀ ਕੀਤੀ।
ਕਿਉਂਕਿ ਬਿਨਾਂ ਬਲੀਦਾਨ ਤੋਂ ਕੋਈ ਵੀ ਇਨਸਾਨ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਅੱਜ ਵੀ ਅਗਰ ਅਸੀਂ ਮੁਕਤੀ ਨੂੰ ਪ੍ਰਾਪਤ ਕਰਨਾ ਹੈ ਤਾਂ ਆਪਣੇ ਆਪ ਦਾ ਪਹਿਲਾਂ ਇਨਕਾਰ ਕਰਨਾ ਪੈਂਦਾ ਹੈ, ਆਪਣੀ ਸਲੀਬ ਉਠਾਣੀ ਪੈਂਦੀ ਹੈ, ਆਪਣੇ ਆਪ ਨੂੰ ਮਾਰਨਾ ਪੈਂਦਾ, ਆਪਣੇ ਕੰਮਾਂ ਨੂੰ ਮਾਰਨਾ ਪੈਂਦਾ ਹੈ। ਇਸ ਗੱਲ ਨੂੰ ਪੌਲੂਸ ਨੇ ਬੜੇ ਅੱਛੇ ਤਰੀਕੇ ਨਾਲ ਸਮਝ ਲਿਆ ਸੀ। ਜਿੰਨੇ ਵੀ ਪਰਮੇਸ਼ਵਰ ਦੇ ਰਸੂਲ ਹੋਏ, ਉਹਨਾਂ ਨੇ ਇਸ ਗੱਲ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਸਮਝ ਚੁੱਕੇ ਸੀ। ਇਸੇ ਕਰਕੇ ਉਹ ਆਪਣੇ ਕੰਮਾਂ ਦੀ, ਆਪਣੀਆਂ ਗੱਲਾਂ ਦੀ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਪਰਮੇਸ਼ਵਰ ਦੇ ਕੰਮ ਨੂੰ ਅਹਿਮੀਅਤ ਦਿੰਦੇ ਸੀ। ਪੌਲੂਸ ਦਾ ਵਚਨ ਜਦੋਂ ਅਸੀਂ ਪੜ੍ਹਦੇ ਹਾਂ ਗਲਾਤੀਆਂ ਦੀ ਪੁਸਤਕ ਉਹਦਾ 5 ਅਧਿਆਇ ਔਰ ਉਹਦਾ 4 ਵਚਨ, ਔਰ ਉੱਥੇ ਵੀ ਅਸੀਂ ਦੇਖਦੇ ਹਾਂ ਖੁਦਾ ਦੇ ਪਵਿੱਤਰ ਵਚਨ ਦੇ ਵਿੱਚੋਂ ਮੈਂ ਤੁਹਾਡੇ ਲਈ ਪੜ੍ਹਨਾ ਚਾਹਾਂਗਾ ਕਿ ਖੁਦਾ ਦਾ ਵਚਨ ਉੱਥੇ ਸਾਡੇ ਨਾਲ ਕੀ ਗੱਲਾਂ ਕਰਦਾ ਹੈ। ਗਲਾਤੀਆਂ ਦੀ ਪੁਸਤਕ 5 ਅਧਿਆਇ ਔਰ ਉਹਦਾ ਅਸੀਂ 24 ਵਚਨ ਪੜ੍ਹਾਂਗੇ। ਇੱਥੇ ਲਿਖਿਆ ਕਿ ਜਿਹੜੇ ਮਸੀਹ ਯਿਸੂ ਹਨ, ਜਿਹੜੇ ਮਸੀਹ ਯਿਸੂ ਦੇ ਹਨ, ਉਹਨਾਂ ਨੇ ਸਰੀਰ ਨੂੰ ਉਹ ਦੀਆਂ ਕਾਮਨਾ ਅਤੇ ਵਿਸ਼ਿਆਂ ਸਣੇ ਸਲੀਬ ਦੇ ਉੱਤੇ ਚਾੜ੍ਹ ਦਿੱਤਾ। ਅਸੀਂ ਸਭ ਜਿੰਨੇ ਪਰਮੇਸ਼ਵਰ ਦੇ ਵਿੱਚ ਬਣੇ ਹੋਏ ਆ, ਉਹ ਸਭਨਾਂ ਨੇ ਮਸੀਹ ਜੀਵਨ ਨੂੰ ਅਸਲ ਵਿੱਚ ਬਤੀਤ ਕਰਨਾ ਹੈ, ਤਾਂ ਆਪਣੇ ਸਰੀਰਕ ਕਾਮਨਾਵਾਂ ਅਤੇ ਵਿਸ਼ਿਆਂ ਨੂੰ, ਜਿਸ ਤਰ੍ਹਾਂ ਯਿਸੂ ਮਸੀਹ ਨੇ ਆਪਣੇ ਆਪ ਨੂੰ ਸਲੀਬ ਦੇ ਉੱਤੇ ਚਾੜ੍ਹਿਆ, ਸਾਨੂੰ ਵੀ, ਮੈਨੂੰ ਤੇ ਤੁਹਾਨੂੰ ਵੀ ਆਪਣੇ ਸਰੀਰਕ ਵਿਸ਼ਿਆਂ, ਕੰਮਾਂ ਨੂੰ ਉਸ ਸਲੀਬ ਦੇ ਉੱਤੇ ਚਾੜ੍ਹਨਾ ਪਵੇਗਾ। ਪੌਲੂਸ ਇਸ ਦੀ ਗਵਾਹੀ ਦੇ ਰਿਹਾ, ਪੌਲੂਸ ਇਸ ਵਚਨ ਨੂੰ ਲਿਖ ਕੇ ਦੇ ਰਿਹਾ ਹੈ ਕਿ ਜਿਸ ਤਰ੍ਹਾਂ ਮੈਂ ਕੀ ਕੀਤਾ ਹੈ ਆਪਣੇ ਮਸੀਹ ਯਿਸੂ ਦੀ ਸੂਰਤ ਨੂੰ ਤਾਂ ਕਿ ਲੋਕਾਂ ਦੇ ਵਿੱਚ ਦਿਖਾ ਸਕਾਂ, ਚੱਲਦੀ ਫਿਰਦੀ ਪੱਤਰੀ ਬਣ ਕੇ ਲੋਕਾਂ 'ਚ ਪੇਸ਼ ਹੋ ਸਕਾਂ, ਤਾਂ ਉਹ ਕੰਮ ਯਿਸੂ ਨੇ ਕੀਤੇ ਉਹ ਮੇਰੇ ਜੀਵਨ ਦੇ ਵਿੱਚ ਵੀ ਹੋਣੇ ਜ਼ਰੂਰੀ। ਪਰਮੇਸ਼ਵਰ ਨੇ ਇਸੇ ਕਰਕੇ ਮੇਰੀ ਤੁਹਾਡੀ ਤੁਲਨਾ ਆਪਣੇ ਆਪ ਨਾਲ ਕੀਤੀ। ਜਿਸ ਤਰ੍ਹਾਂ ਉਹ ਚੰਗਿਆਈ ਕਰਦਾ ਸੀਗਾ, ਇਸੇ ਤਰ੍ਹਾਂ ਉਹਨੇ ਅਧਿਕਾਰ ਦਿੱਤੇ ਆਪਣੇ ਦਾਸਾਂ ਨੂੰ, ਆਪਣੇ ਚੇਲਿਆਂ ਨੂੰ, ਆਪਣੇ ਲੋਕਾਂ ਨੂੰ, ਤੁਸੀਂ ਵੀ ਜਾਓ ਜਾ ਕੇ ਚੰਗਿਆਂ ਕਰੋ ਔਰ ਇਸੇ ਕਰਕੇ ਯਿਸੂ ਦੇ ਨਾਮ ਦੇ ਵਿੱਚ ਚੰਗੇ ਹੋਣਗੇ। ਉਹਨੇ ਆਪਣੀ ਕੰਪੈਰੀਜ਼ਨ ਮੇਰੇ ਤੁਹਾਡੇ ਨਾਲ ਕੀਤਾ। ਉਹਨੇ ਜੀਵਨ ਦੀ ਜੋਤੀ ਅਗਰ ਆਪਣੇ ਆਪ ਨੂੰ ਕੀਤਾ ਤੇ ਬਾਈਬਲ ਦੇ ਵਿੱਚ ਉਹਨੇ ਸਾਨੂੰ ਵੀ ਇੱਕ ਦੀਪਕ ਦੇ ਸਮਾਨ ਠਹਿਰਾਇਆ ਹੈ। ਹਾਲੇਲੂਇਆ। ਕਹਿੰਦਾ ਤੁਸੀਂ ਧਰਤੀ ਦੇ ਲੂਣ ਹੋ, ਅਗਰ ਲੂਣ ਬੇਸਵਾਦਾ ਹੋ ਜਾਏ ਤਾਂ ਬਾਹਰ ਸੁੱਟਿਆ ਜਾਂਦਾ ਹੈ। ਤਾਂ ਅਸੀਂ ਸਭ ਜਿੰਨੇ ਖੁਦਾ ਦੇ ਵਿੱਚ ਪਰਮੇਸ਼ਵਰ ਦੇ ਵਚਨ ਨੂੰ ਜਾਣਦੇ ਹਾਂ, ਅਸੀਂ ਜਾਣਦੇ ਹਾਂ ਕਿ ਸਾਨੂੰ ਵੀ ਕੁਰਬਾਨੀ, ਜਿਸ ਤਰ੍ਹਾਂ ਯਿਸੂ ਮਸੀਹ ਨੇ ਆਪਣੇ ਜੀਵਨ ਦੇ ਵਿੱਚ ਕੁਰਬਾਨੀ ਨੂੰ ਰੱਖਿਆ, ਪੌਲੁਸ ਨੇ ਰੱਖਿਆ, ਰਸੂਲਾਂ ਨੇ ਰੱਖਿਆ, ਜਿੰਨੇ ਵੀ ਪਰਮੇਸ਼ਵਰ ਦੇ ਨਬੀ ਉਹ ਆਏ, ਉਹਨਾਂ ਸਭਨਾਂ ਨੇ ਇੱਕ ਕੁਰਬਾਨੀ ਆਪਣੇ ਆਪ ਦੀ ਦਿੱਤੀ ਹੈ। ਉਸੇ ਤਰ੍ਹਾਂ ਮੈਨੂੰ ਤੇ ਤੁਹਾਨੂੰ ਵੀ ਇੱਕ ਕੁਰਬਾਨੀ ਉਹ ਜ਼ਰੂਰ ਉਹ ਦੇਣੀ ਪਵੇਗੀ। ਹਾਲੇਲੂਇਆ। ਉਹ ਕੁਰਬਾਨੀ ਕੀ ਹੈ? ਉਹ ਕੁਰਬਾਨੀ ਹੈ ਆਪਣੇ ਸਰੀਰਕ ਵਿਸ਼ਿਆਂ ਨੂੰ ਪੂਰਿਆਂ, ਆਪਣੇ ਸਰੀਰਕ ਵਿਸ਼ਿਆਂ ਨੂੰ ਮਾਰਨਾ। ਅਗਰ ਅਸੀਂ ਸਰੀਰਕ ਵਿਸ਼ਿਆਂ ਮਾਰਾਂਗੇ ਔਰ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਾਂਗੇ ਤਾਂ ਅਸੀਂ ਪਰਮੇਸ਼ਵਰ ਦੇ ਉਸ ਸਵਰਗ ਦੇ ਵਾਰਸ ਹੋ ਸਕਦੇ ਹਾਂ, ਤਾਂ ਅਸੀਂ ਉਹਦੇ ਰਾਜੇ ਤੇ ਰਾਜਕੁਮਾਰੀਆਂ ਹੋ ਸਕਦੇ ਹਾਂ। ਹਾਲੇਲੂਇਆ। ਜਦੋਂ ਅਸੀਂ ਪੜ੍ਹਦੇ ਹਾਂ ਰੋਮੀਆਂ ਦੀ ਪੱਤਰੀ 8 ਅਧਿਆਇ ਔਰ ਉਹਦਾ 5 ਵਚਨ, ਮੈਂ ਤੁਹਾਡੇ ਲਈ ਪੜ੍ਹਾਂਗਾ। ਰੋਮੀਆਂ ਦੀ ਪੱਤਰੀ ਔਰ ਉਹਦਾ 8 ਅਧਿਆਇ ਦੇ ਵਿੱਚੋਂ ਵੀ ਅਸੀਂ ਦੇਖਾਂਗੇ ਕਿ ਖੁਦਾ ਦਾ ਵਚਨ ਸਾਨੂੰ ਉਹਦਾ 5 ਔਰ 6 ਵਚਨ ਇੱਥੇ ਲਿਖਿਆ ਹੋਇਆ ਕਿ ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤੂਆਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਿਕ ਵਸਤੂਆਂ ਉੱਤੇ ਮਨ ਲਗਾਉਂਦੇ ਹਨ। ਕਿਉਂ ਜੋ ਸਰੀਰਕ ਦੀ ਮਨਸ਼ਾ ਤਾਂ ਮੌਤ ਹੈ, ਪਰ ਆਤਮਾ ਦੀ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ। ਇਸ ਕਰਕੇ ਪੌਲੁਸ ਇਸ ਗੱਲ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਸਮਝ ਗਿਆ ਸੀ ਕਿ ਸਰੀਰ ਦੇ ਵਿਸ਼ਿਆਂ ਦੇ ਨਾਲ ਸਾਨੂੰ ਸਿਰਫ ਮੌਤ ਮਿਲ ਸਕਦੀ ਹੈ, ਪਰ ਜੇ ਅਸੀਂ ਆਤਮਾ ਦੀ ਗੱਲਾਂ ਦੇ ਉੱਤੇ ਜ਼ੋਰ ਲਾਵਾਂਗੇ ਤਾਂ ਅਸੀਂ ਜੀਵਨ ਤੇ ਸ਼ਾਂਤੀ ਨੂੰ ਪਾ ਸਕਦੇ ਹਾਂ। ਇਸੇ ਕਰਕੇ ਉਹਨੇ ਸਰੀਰ ਦੇ ਵਿਸ਼ਿਆਂ ਨੂੰ ਸਲੀਬ ਦੇ ਉੱਤੇ ਚਾੜ੍ਹ ਦਿੱਤਾ। ਉਹਨੇ ਸਪੈਸ਼ਲੀ ਇਹ ਸ਼ਬਦ ਲਿਖਿਆ ਸਲੀਬ ਦੇ ਉੱਤੇ, ਕਿਉਂਕਿ ਅਸਲ 'ਚ ਮਸੀਹ ਜੀਵਨ ਹੈ ਜਿਹੜਾ ਉਦੋਂ ਤੱਕ ਸ਼ੁਰੂ ਨਹੀਂ ਹੁੰਦਾ ਜਦੋਂ ਤੱਕ ਅਸੀਂ ਉਸ ਨੂੰ ਸਲੀਬ ਦੇ ਉੱਤੇ ਨਹੀਂ ਚਾੜ੍ਹਦੇ, ਜਦੋਂ ਤੱਕ ਅਸੀਂ ਸਰੀਰ ਦੇ ਵਿਸ਼ਿਆਂ ਨੂੰ ਸਲੀਬ ਦੇ ਉੱਤੇ ਨਹੀਂ ਚਾੜ੍ਹਦੇ। ਜਦੋਂ ਅਸੀਂ ਸਰੀਰ ਦੇ ਵਿਸ਼ਿਆਂ ਨੂੰ ਸਲੀਬ ਤੇ ਚਾੜ੍ਹ ਦਿੰਦੇ ਹਾਂ ਤਾਂ ਅਸਲ ਦੇ ਵਿੱਚ ਸਾਡਾ ਮਸੀਹ ਜੀਵਨ ਸ਼ੁਰੂ ਹੁੰਦਾ ਹੈ। ਹਾਲੇਲੂਇਆ। ਜਦੋਂ ਅਸੀਂ ਵਚਨ ਨੂੰ ਪੜ੍ਹਦੇ ਹਾਂ ਇਸੇ ਰੋਮੀਆਂ ਦੀ ਕਿਤਾਬ ਦੇ ਵਿੱਚੋਂ ਹੀ ਔਰ 8 ਅਧਿਆਇ ਉਹਦਾ ਅਸੀਂ ਜਦੋਂ 13 ਵਚਨ ਦੇਖਦੇ ਹਾਂ, ਇੱਥੇ ਲਿਖਿਆ ਹੋਇਆ ਹੈ ਕਿ ਜੇ ਸਰੀਰ ਦੇ ਅਨੁਸਾਰ ਉਮਰ ਕੱਟੀਏ ਤਾਂ ਸਾਨੂੰ ਮਰਨਾ ਪਵੇਗਾ, ਪਰ ਜੇ ਆਤਮਾ ਨਾਲ ਦੇਹੀ ਦੇ ਕਾਰਜਾਂ ਨੂੰ ਮਾਰਾਂਗੇ ਤਾਂ ਅਸੀਂ ਜੀਵਾਂਗੇ। ਹਾਲੇਲੂਇਆ। ਅਸੀਂ ਤਾਂ ਜੀ ਸਕਦੇ ਹਾਂ ਜੇ ਅਸੀਂ ਇਸ ਦੇਹੀ ਦੇ ਕਾਰਜਾਂ ਨੂੰ ਮਾਰ ਕੇ ਪਰਮੇਸ਼ਵਰ ਦੇ ਕੰਮਾਂ ਨੂੰ ਅੱਗੇ ਵਧਾ ਕੇ ਲੈ ਕੇ ਚੱਲੀਏ, ਪਰਮੇਸ਼ਵਰ ਦੀ ਇੱਛਾ ਨੂੰ ਜਾਣੀਏ। ਪਰਮੇਸ਼ਵਰ ਦੀ ਇੱਛਾ ਕੀ ਹੈ? ਪਰਮੇਸ਼ਵਰ ਦੀ ਇੱਛਾ ਸਾਡੇ ਲਈ ਕੋਈ ਸਾਨੂੰ ਨਾਸ਼ ਕਰਨ ਵਾਲੀ ਨਹੀਂ ਹੈ। ਉਹਦੀ ਇੱਛਾ ਸਾਨੂੰ ਆਪਣੇ ਸਵਰਗ ਦੇ ਵਿੱਚ ਲੈ ਕੇ ਜਾਣ ਦੀ ਹੈ। ਹਾਲੇਲੂਇਆ। ਉਹਦੀ ਇੱਛਾ ਸਾਨੂੰ ਆਪਣੇ ਨਾਲ ਉਸ ਜਗ੍ਹਾ ਦੇ ਉੱਤੇ ਰੱਖਣ ਦੀ ਹੈ ਜਿਸ ਜਗ੍ਹਾ ਦੇ ਉੱਤੇ ਉਹ ਆਪ ਵਿਰਾਜਮਾਨ ਹੈ। ਹਾਲੇਲੂਇਆ। ਤਾਂ ਅਸੀਂ ਸਭ ਅਗਰ ਉਹਦੀ ਇੱਛਾ ਜਾਣਦੇ ਹਾਂ, ਉਹਦੇ ਮਾਰਗਾਂ ਦੇ ਉੱਤੇ ਚੱਲਾਂਗੇ ਤਾਂ ਉਹਦੇ ਨਾਲ ਉਸ ਸਵਰਗ ਦੇ ਵਿੱਚ ਉਹਦੇ ਵਾਰਸ ਹੋ ਸਕਦੇ ਹਾਂ। ਅਸੀਂ ਪੜ੍ਹਾਂਗੇ ਇੱਕ ਹੋਰ ਵਚਨ ਵੀ, ਰੋਮੀਆਂ ਦੀ ਕਿਤਾਬ ਦਾ 6 ਅਧਿਆਇ ਉਹਦਾ 6 ਵਚਨ ਵੀ ਪੜ੍ਹਾਂਗੇ ਅਸੀਂ। ਇੱਥੇ ਲਿਖਿਆ ਹੋਇਆ, ਕਿਉਂ ਜੋ ਅਸੀਂ ਜਾਣਦੇ ਹਾਂ ਜੋ ਸਾਡੀ ਪੁਰਾਣੀ ਮਨੁੱਖਤਾਈ ਉਹਦੇ ਨਾਲ ਸਲੀਬ ਉੱਤੇ ਚੜ੍ਹਾਈ ਗਈ, ਭਾਈ ਪਾਪ ਦਾ ਸਰੀਰ ਨਸ਼ਟ ਹੋਵੇ ਤੇ ਅਗਾਂਹ ਨੂੰ ਅਸੀਂ ਪਾਪ ਦੇ ਗੁਲਾਮ ਨਾ ਰਹੀਏ। ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਮਸੀਹ ਜੀਵਨ ਉਦੋਂ ਸ਼ੁਰੂ ਹੁੰਦਾ ਜਦੋਂ ਅਸੀਂ ਆਪਣੇ ਆਪ ਨੂੰ ਉਸ ਸਲੀਬ ਦੇ ਉੱਤੇ ਦਿੰਦੇ ਹਾਂ। ਮੈਂ ਟਾਈਟਲ ਦੇ ਵਿੱਚ ਇਸੇ ਕਰਕੇ ਮਸੀਹ ਜੀਵਨ ਸਲੀਬੀ ਜੀਵਨ ਨੂੰ ਲਿਖਿਆ ਹੈ ਕਿ ਉਹ ਜੀਵਨ ਜਿਹੜਾ ਪਰਮੇਸ਼ਵਰ ਨੂੰ ਮਨ ਭਾਉਂਦਾ ਹੈ, ਉਹ ਬਲੀਦਾਨ ਜਿਹੜਾ ਮਨ ਭਾਉਂਦਾ ਬਲੀਦਾਨ ਹੈ। ਕਿਹੜਾ ਬਲੀਦਾਨ ਹੈ? ਜਦੋਂ ਰੋਮੀਆਂ 12 ਦੇ ਵਿੱਚ ਪੜ੍ਹਦੇ ਹਾਂ ਪਹਿਲਾ ਵਚਨ ਚੋਂ ਕਹਿੰਦਾ ਉਹ ਮਨ ਭਾਉਂਦਾ ਬਲੀਦਾਨ, ਪਵਿੱਤਰ ਬਲੀਦਾਨ ਕਿਹੜਾ ਹੈ? ਜਿਹੜਾ ਜਦੋਂ ਅਸੀਂ ਆਪਣੇ ਆਪ ਨੂੰ ਅੰਦਰੋਂ ਅੰਦਰਲੀ ਮਨੁੱਖਤਾ ਨੂੰ, ਸਰੀਰ ਦੇ ਕੰਮਾਂ ਉਸ ਸਲੀਬ ਦੇ ਉੱਤੇ ਚਾੜ੍ਹ ਕੇ ਪਰਮੇਸ਼ਵਰ ਦੇ ਰਾਜ ਦੇ ਲਈ ਤਿਆਰ ਹੋ ਜਾਂਦੇ ਹਾਂ।
ਫਿਰ ਅਸੀਂ ਖੁਦਾ ਦੇ ਉਸ ਵਚਨਾਂ ਨੂੰ ਸਹੀ ਤਰੀਕੇ ਨਾਲ ਮੰਨਦੇ ਹਾਂ। ਫਿਰ ਅਸੀਂ ਵਚਨਾਂ ਦੀ ਉਹ ਜਿਹੜੀ ਗਰਿਮਾ, ਉਸ ਵਚਨ ਦੇ ਜੋ ਭੇਦ ਨੇ ਉਹਨਾਂ ਨੂੰ ਫਿਰ ਅਸੀਂ ਸਮਝਦੇ ਹਾਂ। ਫਿਰ ਅਸੀਂ ਵਚਨਾਂ ਦੇ ਅਨੁਸਾਰ ਚੱਲਣ ਵਾਲੇ ਬਣ ਸਕਦੇ ਹਾਂ। ਹਾਲੇਲੂਇਆ। ਕਿਉਂਕਿ ਵਚਨ ਸਾਨੂੰ ਉਹ ਦੋ ਧਾਰੀ ਤਲਵਾਰ ਹੈ, ਉਹ ਤਿੱਖਾ ਹੈ, ਉਹ ਸਿਰਫ ਸਾਡੇ ਵਿੱਚੋਂ ਕਮੀਆਂ ਨੂੰ ਵੱਢਦਾ ਹੈ ਤੇ ਤਾਂ ਕਿ ਅਸੀਂ ਸਿੱਧ ਤੇ ਸੰਪੂਰਨ ਹੋਈਏ, ਤਾਂ ਕਿ ਅਸੀਂ ਇੱਕ ਮਸੀਹ ਜੀਵਨ, ਅੱਛਾ ਜੀਵਨ ਪਰਮੇਸ਼ਵਰ ਦੇ ਵਿੱਚ ਇਸ ਧਰਤੀ ਦੇ ਉੱਤੇ ਬਤੀਤ ਕਰੀਏ। ਯੀਸ਼ੂ ਮਸੀਹ ਕਹਿ ਰਿਹਾ ਹੈ, ਕਹਿੰਦਾ ਕਿ ਮੇਰਾ ਰਾਜ ਇਸ ਧਰਤੀ ਦਾ ਨਹੀਂ ਹੈ, ਇਸ ਕਰਕੇ ਤੁਹਾਡਾ ਵੀ ਰਾਜ ਇਸ ਧਰਤੀ ਦਾ ਨਹੀਂ ਹੋ ਸਕਦਾ। ਜਦੋਂ ਮੇਰਾ ਰਾਜ ਧਰਤੀ ਦਾ ਨਹੀਂ ਹੈ ਤਾਂ ਤੁਹਾਡਾ ਕਿਵੇਂ ਹੋ ਸਕਦਾ ਹੈ? ਅਸੀਂ ਕੀ ਕਰਦੇ ਹਾਂ? ਅਸੀਂ ਆਪਣੀਆਂ ਇੱਛਾਵਾਂ ਪਹਿਲਾਂ ਸਰੀਰਕ ਮੰਗਦੇ ਹਾਂ, ਸਾਡੀਆਂ ਸਰੀਰਕ ਇੱਛਾਵਾਂ ਪੂਰੀਆਂ ਹੋਣ ਪਰਮੇਸ਼ਵਰ, ਤਾਂ ਅਸੀਂ ਕੀ ਕਰਾਂਗੇ? ਡਿਮਾਂਡ ਰੱਖਦੇ ਹਾਂ ਪਰਮੇਸ਼ਵਰ ਦੇ ਅੱਗੇ। ਪਰ ਅਸੀਂ ਇਹ ਨਹੀਂ ਜਾਣਦੇ ਪ੍ਰਭੂ ਦਾ ਕੰਮ ਹੈ ਉਹ ਅਸਲ ਵਿੱਚ ਤੁਹਾਡੇ ਅੰਦਰਲੀ ਮਨੁੱਖਤਾ ਨੂੰ ਬਦਲਣ ਦਾ ਹੈ, ਉਹਦੇ ਅੰਦਰ ਚੱਲਣ ਦਾ ਹੈ। ਉਸੇ ਰਾਜ ਦੇ ਵਿੱਚ ਹੀ ਪਰਮੇਸ਼ਵਰ ਸਾਨੂੰ ਰਾਜੇ ਠਹਿਰਾਇਆ ਹੈ। ਤਾਂ ਅਸੀਂ ਅਗਰ ਉਸ ਰਾਜ ਨੂੰ ਹਾਸਲ ਕਰਨਾ ਹੈ ਤਾਂ ਆਪਣੇ ਜੀਵਨ ਵੱਲ, ਆਪਣੇ ਕੰਮਾਂ ਵੱਲ ਦੇਖਾਂਗੇ ਔਰ ਉਹ ਮਸੀਹ ਜੀਵਨ ਜੋ ਪਰਮੇਸ਼ਵਰ ਨੇ ਸਾਨੂੰ ਇੱਕ ਨਮੂਨਾ ਬਣਾ ਕੇ ਆਪਣੇ ਪੁੱਤਰ ਦੇ ਦੁਆਰਾ ਦਿੱਤਾ ਹੈ, ਉਸ ਯਹੋਵਾ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਬਖਸ਼ ਦਿੱਤਾ ਤਾਂ ਕਿ ਜੋ ਕੋਈ ਉਸ ਵਿਸ਼ਵਾਸ ਕਰੇਗਾ ਉਹ ਹਲਾਕ ਨਾ ਹੋਏਗਾ ਬਲਕਿ ਅਨੰਤ ਕਾਲ ਦਾ ਜੀਵਨ ਹਾਸਲ ਕਰੇਗਾ। ਅਸੀਂ ਉਸ ਜੀਵਨ ਨੂੰ ਹਾਸਲ ਕਰਨਾ ਹੈ। ਫਾਰਮੈਲਿਟੀਆਂ ਵਾਲੇ ਮਸੀਹ ਨਹੀਂ ਬਣਨਾ, ਬਲਕਿ ਅਸਲ 'ਚ ਮਸੀਹ ਜੀਵਨ ਬਤੀਤ ਕਰਨ ਵਾਲੇ ਬਣਨਾ ਹੈ, ਜਿਨ੍ਹਾਂ ਨੇ ਸੱਚਮੁੱਚ ਆਪਣੇ ਆਪ ਉਸ ਸਲੀਬ ਦੇ ਉੱਤੇ ਦਿੱਤਾ ਹੈ। ਅਸੀਂ ਦੁਨੀਆ ਦੀ ਐਸ਼ਪਰਸਤੀ ਵੱਲ ਆਪਣੇ ਮਨ ਨੂੰ ਨਾ ਲਗਾਈਏ, ਅਸੀਂ ਦੁਨੀਆ ਦੇ ਕੰਮਾਂ ਵੱਲ ਆਪਣੇ ਮਨ ਨੂੰ ਨਾ ਲਗਾਈਏ। ਹਾਂ, ਜਿੰਨਾ ਚਿਰ ਦੁਨੀਆ ਤੇ ਹਾਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਪਰ ਅਸੀਂ ਇਹਨਾਂ ਦੇ ਉੱਤੇ ਨਿਰਭਰ ਰਹਿ ਕੇ ਨਹੀਂ ਚੱਲਣਾ। ਅਸੀਂ ਇਹਨਾਂ ਦੇ ਉੱਤੇ ਸਿਰਫ ਬੇਸ ਬਣਾ ਕੇ ਨਹੀਂ ਚੱਲਣਾ। ਸਾਡਾ ਬੇਸ ਮਸੀਹ ਜੀਵਨ ਹੈ। ਸਾਡਾ ਬੇਸ ਉਸ ਸਲੀਬ ਦੇ ਉੱਤੇ ਆਪਣੇ ਆਪਣੇ ਕੰਮਾਂ ਨੂੰ, ਆਪਣੇ ਸਰੀਰਕ ਗੱਲਾਂ ਨੂੰ ਦੇ ਕੇ ਫਿਰ ਪਰਮੇਸ਼ਰ ਦੇ ਕੰਮਾਂ ਵੱਲ ਵਧਣਾ ਹੈ। ਇਹ ਸਿਰਫ ਸਾਡੀ ਜ਼ਰੂਰਤ ਹੈ। ਸਮੇਂ ਦੇ ਉੱਤੇ ਪਰਮੇਸ਼ਵਰ ਹਰ ਇੱਕ ਦੀ ਜ਼ਰੂਰਤ ਨੂੰ ਪੂਰਾ ਆਪਣੇ ਆਪ ਕਰ ਦਿੰਦਾ ਹੈ। ਉਹ ਕਹਿੰਦਾ ਕਿ ਮੈਂ ਮੰਗਣ ਤੋਂ ਪਹਿਲਾਂ ਤੁਹਾਨੂੰ ਜਾਣਦਾ ਹਾਂ ਕਿ ਕਿੰਨਾ ਵਸਤੂਆਂ ਦੀ ਜ਼ਰੂਰਤ ਹੈ। ਉਹ ਆਪਣੇ ਆਪ ਸਵਰਗ ਦੇ ਵਿੱਚੋਂ ਮੁਹੱਈਆ ਵੀ ਕਰ ਦਿੰਦਾ ਹੈ। ਸੋ ਆਪ ਸਭਨਾਂ ਨੂੰ ਜਿਹੜਾ ਪਰਮੇਸ਼ਰ ਦੇ ਇਸ ਪਵਿੱਤਰ ਵਚਨ ਨੂੰ ਸੁਣੇ, ਪੜ੍ਹੇ ਜਾਣ ਤੇ ਆਸ਼ੀਸ਼ ਬਰਕਤ ਦੇਵੇ। ਆਮੀਨ। ਖੁਦਾ ਆਪ ਸਭਨਾਂ ਨੂੰ ਬਲੈਸ ਕਰੇ। ਜੈ ਮਸੀਹ।